ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਵੀਰ ਬਲਜੀਤ ਸਿੰਘ ਹੋਣਾ ਦੇ ਕੋਲ, ਪਿੰਡ ਸ਼ਾਹਬਾਜ਼ਪੁਰ। ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਤੋਂ ਦੋਸਤੋ ਜਿਹੜਾ ਰੋਡ ਦਿਆਲਪੁਰਾ ਭਿੱਖੀਵਿੰਡ ਨੂੰ ਆਉਂਦਾ, ਇਸੇ ਰੋਡ ਦੇ ਉੱਪਰ ਸ਼ਾਹਬਾਜ਼ਪੁਰ ਤੋਂ ਕੋਈ ਦੋ ਢਾਈ ਕਿਲੋਮੀਟਰ ਪੀਐਚ ਭੱਠੇ ਦਾ ਦਫ਼ਤਰ ਹੈਗਾ ਦੋਸਤੋ। ਉੱਥੋਂ ਸਿੱਧੀ ਤੁਸੀਂ ਟਰਨ ਲੈ ਕੇ ਵੀਰ ਬਲਜੀਤ ਸਿੰਘ ਹੋਣਾ ਦੀਆਂ ਹਵੇਲੀਆਂ ਤੇ ਆ ਸਕਦੇ ਜੇ। ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਅੱਜ ਤਿੰਨ ਵਹਿੜਾਂ ਦਿਖਾਉਣੀਆਂ, ਇੱਕ ਜਰਸੀ ਵਹਿੜ ਦਿਖਾਵਾਂਗੇ ਜਿਹੜੀ ਗੱਭਣ ਆ, ਬਾਕੀ ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਨਾਲ ਬੱਚੇ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਦਾਂਗੇ ਵੀਡੀਓ ਦੇ ਵਿੱਚ ਦੋਸਤੋ ਤਸੱਲੀ ਦੇ ਨਾਲ ਕਿੰਨਾ ਹੁਣ ਮਿਲਕ ਚੱਲ ਰਿਹਾ ਇਹਨਾਂ ਵਹਿੜਾਂ ਦੇ ਥੱਲੇ ਜਾਂ ਬੌਲੇ ਤੇ ਆ, ਉਹ ਪੂਰੀ ਡਿਟੇਲ ਆਪਾਂ ਵੀਰ ਬਲਜੀਤ ਤੋਂ ਲੈ ਲਾਂਗੇ। ਅੱਜ ਸੱਤ ਫਰਵਰੀ ਆ ਦੋਸਤੋ, ਇਹ ਆਪਾਂ ਕਵਰੇਜ ਕਰਨ ਜਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ ਇੱਕ ਵਜੇ ਦਾ। ਸੋ ਪਸ਼ੂ ਜਿਹੜਾ ਸੂਇਆ ਸਵਾਇਆ ਵੀਰ ਖਰੀਦੂਗਾ ਦੋਸਤੋ, ਦੋ ਡੰਗ ਚੋਲੋ, ਚਾਰ ਟਾਈਮ ਚੋਲੋ, ਤੁਹਾਡੀ ਰਿਸਪੌਂਸਿਬਿਲਟੀ ਆ। ਜਿਹੜੀ ਗੱਭਣ ਵਹਿੜ ਆ ਬਿਲਕੁਲ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਕੇ ਕੋਈ ਵੀਰ ਲੈ ਕੇ ਜਾ ਸਕਦਾ। ਤੇ ਬਾਕੀ ਨਾਲ ਲੱਗਦੇ ਪਿੰਡ ਦੋਸਤੋ, ਘੁਰਕਵਿੰਡ ਇੱਕ ਪਾਸੇ ਆ ਜਾਂਦਾ, ਲਖਣਾ ਪਿੰਡ ਬਿਲਕੁਲ ਨਜ਼ਦੀਕ ਆ, ਤੇ ਸ਼ਾਹਬਾਜ਼ਪੁਰ ਤੁਸੀਂ ਖਾਸ ਵਿਜ਼ਿਟ ਕਰਨੀ ਆ। ਆਓ ਕਰਦੇ ਆ ਗੱਲਬਾਤ ਵੀਰ ਵੀਰ ਬਲਜੀਤ ਸਿੰਘ ਦੇ ਨਾਲ, ਪੁੱਛਦੇ ਆ ਕੀ ਡਿਟੇਲ ਏ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਬਲਜੀਤ, ਕੀ ਹਾਲ ਨੇ ਭਰਾ?
ਵਧੀਆ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੋ?
ਬਹੁਤ ਵਧੀਆ ਬਲਜੀਤ ਸਿੰਘ।
ਹਾਂਜੀ।
ਤੇ ਬਲਜੀਤ ਵੀਰੇ, ਆਈ ਜਾਂਦੇ ਪਸ਼ੂ ਵੀਰ?
ਹਾਂਜੀ ਹਾਂਜੀ, ਕਿਰਪਾ ਮਹਾਰਾਜ ਦੀ ਜੀ।
ਚਲੋ, ਮਤਲਬ ਕਿ ਦੋ ਤਿੰਨ ਚਾਰ ਨਗ ਜਿਹੜੇ ਆ।
ਹਾਂਜੀ ਹਾਂਜੀ, ਆਪਾਂ ਮਾਲ ਸਾਫ ਸੁਥਰਾ ਵੇਚਣਾ ਜੀ।
ਹਾਂਜੀ, ਵੀ ਦੋ ਚਾਰ ਨਗ ਜਿਹੜੇ ਆਪਣੇ ਕੋਲ ਹਰ ਰੋਜ਼ ਨਵੇਂ ਨਵੇਂ ਹੁੰਦੇ ਆ।
ਹਾਂਜੀ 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 ਹਾਂਜੀ
ਤੇ ਅੱਜ ਬਲਜੀਤ ਜਿੱਦਾਂ ਕਿ ਆਪਾਂ ਦੱਸਿਆ ਵੀਰ, ਦੋ ਆਪਣੇ ਕੋਲ ਸੂਈਆਂ ਤੇ ਇੱਕ ਗੱਭਣ ਵੈੜ ਆ, ਜਰਸੀ ਗੱਭਣ ਆ ਗਈ ਹੈ ਜੀ।
ਹਾਂਜੀ, ਇੱਕ ਗੱਭਣ ਆ ਜੀ। ਹਾਂਜੀ ਹਾਂਜੀ, ਜਰਸੀ ਗੱਭਣ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਜਿਹੜੀਆਂ ਸੂਈਆਂ ਨੇ ਚੰਗਾ ਚੁੰਗਾ ਰਿਕਾਰਡ ਆ, ਦੁੱਧ ਦੁੱਧ ਹੁਣ ਕਿੰਨਾ ਕੁ ਚੱਲ ਰਹੀਆਂ?
ਹਾਂਜੀ ਹਾਂ, ਦੁੱਧ ਵੀਰ ਜੀ ਪੰਦਰਾਂ ਪੰਦਰਾਂ ਕਿਲੋ ਹੈਗਾ ਦੋਵਾਂ ਥੱਲੇ।
ਦੋ ਥੱਲੇ।
ਹਾਂਜੀ ਹਾਂਜੀ।
ਠੀਕ ਹੈ। ਤੇ ਸੂਆ ਕਿੰਨੇ ਕਿੰਨੇ ਦਿਨਾਂ ਦਾ ਹੋ ਗਿਆ?
ਸੂਆ ਵੀਰ ਜੀ ਦੂਜਾ ਦੂਜਾ ਵਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੂਆ ਦੂਜਾ ਤੇ ਦਿਨ ਵੀ ਕਿੰਨੇ ਕਿੰਨੇ ਦੇ ਵਿੱਚ ਹੋਣਗੀਆਂ ਹਜੇ?
ਦਿਨ ਵੀਰ ਜੀ ਦਸ ਦਸ ਬਾਰਾਂ ਬਾਰਾਂ ਦੇਣੀ ਆ ਬਸ, ਤਾਜ਼ੀ ਹੀ ਆਂਗੇ।
ਠੀਕ ਹੈ, ਦੋ ਹਫ਼ਤਿਆਂ ਦੇ ਅੰਦਰ ਹੋਏ।
ਹਾਂਜੀ ਹਾਂਜੀ, ਅੰਦਰ ਹੀ ਆ।
ਬੇਸ਼ੱਕ ਆਪਾਂ ਸ਼ੁਰੂਆਤ ਹੀ ਇਹਦੇ ਤੋਂ ਕਰ ਦਈਏ ਬਲਜੀਤ, ਗੱਭਣ ਵੱਛੀ ਦਿਖਾ ਦਿੰਨੇ ਆ, ਗੱਭਣ ਵਹਿੜ ਦਿਖਾ ਦਿੰਨੇ ਆ।
ਚਲੋ ਵੀਰ ਜੀ। ਹਾਂਜੀ।
ਤੇ ਸੂਆ ਇਹ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਵੀਰ ਜੀ ਦੂਜਾ ਸੂਆ ਜੋ।
ਦੂਜਾ ਸੂਆ।
ਹਾਂਜੀ।
ਲਓ ਵੀ ਦੋਸਤੋ, ਜਰਸੀ ਬਰੀਡ ਦੇ ਵਿੱਚ ਦੂਜਾ ਸੂਆ ਇਹ ਵਹਿੜ ਸੂਣ ਜਾ ਰਹੀ ਆ।
ਇਹ ਨਾ ਥੋੜੀ ਤਲਿਆਰੇ ਦੀ ਔਲ ਜੀ ਕਰਦੀ ਆ।
ਤੇ ਹਾਂ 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 ਲਓ ਜੀ ਬਲਜੀਤ, ਅੱਜ ਦਿਨ ਕਿੰਨੇ ਕੁ ਲੈਂਦੀ ਆ?
ਦਿਨ ਵੀਰ ਜੀ ਦਸ ਬਾਰਾਂ ਲੈ ਜੂਗੀ।
ਦਸ ਬਾਰਾਂ ਦਿਨ।
ਹਾਂਜੀ ਹਾਂਜੀ, ਬਣੂ ਬੁਣੂ ਚੰਗੀ, ਬਹੁਤ ਜ਼ਿਆਦੀ ਢਿੱਲ ਆ ਵੀਰ ਜੀ।
ਬਾਕੀ ਢਿੱਲ ਢੁੱਲ ਬੜੀ ਆ। ਆਹ ਲਓ ਜੀ, ਸੋ ਢਿੱਲ ਕਾਫੀ ਆ ਦੋਸਤੋ, ਬਖਾਲਾ ਸੋਹਣਾ ਬਣਾ ਕੇ ਤਿਆਰ ਕਰੂਗੀ। ਹਫਤਾ ਅੱਠ ਦਿਨ ਦਸ ਦਿਨ ਹਜੇ ਸੂੰਦੀ ਨਹੀਂ ਕਰਮਾਂ ਵਾਲੀ। ਬਾਕੀ ਲੜਾਂ ਲੁੜਾਂ ਤੋਂ ਨਾਰਮਲੀ ਪਤਾ ਲੱਗਦਾ ਵੀ ਬਖਾਲਾ ਕਾਫੀ ਬਣਾਊਗੀ। ਥਣ ਚੱਡੇ ਦੀ ਸਾਫ ਸੁਥਰੀ ਆ ਤੇ ਚਾਰ ਥਣ ਗੁਲਾਬੀ ਅਡਰ ਆ।
ਹਾਂਜੀ।
ਠੀਕ ਹੈ ਜੀ। ਸੋ ਫੇਸ ਕੁਆਲਿਟੀ ਇੱਕ ਵਾਰੀ ਜ਼ਰੂਰ ਦੇਖੋ।
ਬੂਥੀ ਵੇਖੋ।
ਆ ਲਓ, ਠੀਕ ਹੈ ਜੀ, ਆ ਲਓ। ਸੋ ਕੰਨ ਕੁੰਨ ਦਾ ਸਾਈਜ਼, ਅੱਖ ਬਿਲਕੁਲ ਡੂੰਘਾਈ ਮੱਥੇ ਦੇ ਵਿੱਚ ਤੁਸੀਂ ਵੇਖ ਸਕਦੇ, ਅੱਖਾਂ ਦੋਨਾਂ ਦੇ ਵਿਚਕਾਰ ਡੂੰਘਾਈ ਪੂਰੀ ਆ।
ਠੀਕ ਹੈ ਜੀ। ਸੋ ਕੱਦ ਵੀ ਜਿਹੜਾ ਜ਼ਿਕਰ ਕਰਤਾ, ਮੀਡੀਅਮ ਹਾਈਟ ਵੀ ਮੰਨ ਕੇ ਕੋਈ ਵੀ ਰੰਗ ਕੇ ਸੌਦਾ ਕਰ ਸਕਦਾ। ਤੇ ਬਾਕੀ ਥਣ ਭਾਂਡੇ ਦੀ ਸਾਫ ਸੁਥਰੀ ਕਰਮ ਵਾਲੀ ਤੇ ਤਿੱਪਣ ਬਲਜੀਤ ਚੌਂ ਥਣ ਦੀ ਓਕੇ।
ਹਾਂਜੀ, ਸ਼ਾਇਦ ਹੀ ਆਉਂਦਾ ਵੀਰ ਜੀ ਇੱਕੋ ਜਿਹਾ।
ਠੀਕ ਹੈ ਜੀ,
ਹਾਂਜੀ, ਤੁਹਾਨੂੰ ਪਤਾ ਆਪਾਂ ਆਪਦੀ ਤਸੱਲੀ ਕੀਤੀ ਹੁੰਦੀ, ਗਾੜੀ ਕੋਈ ਆਪਦੀ ਤਸੱਲੀ ਕਰਕੇ ਖੜੇ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਦੋਸਤੋ ਕਰੋ ਚੈੱਕ, ਵੈੜ ਚੰਗੀ ਆ, ਪਿਆਰੀ ਆ, ਸਾਫ ਸੁਥਰੀ ਆ, ਪਿੰਡੇ ਦੀ ਵੀ ਕਾਫੀ ਸਾਫ ਸੁਥਰੀ ਆ, ਸ਼ਾਈਨਿੰਗ ਸ਼ੂਨਿੰਗ ਪੂਰੀ ਆ। ਤੇ ਥਣ ਇੱਕ ਵਾਰੀ ਤੁਹਾਨੂੰ ਫਿਰ ਇੱਕ ਵਾਰੀ ਨਜ਼ਦੀਕੀ ਤੋਂ ਆਪਾਂ ਦਿਖਾ ਦਿੰਨੇ ਆ। ਆਹ ਕਰਿਓ ਚੈੱਕ, ਆਹ ਲਓ ਜੀ। ਠੀਕ ਆ। ਸੋ ਅੱਠ ਦਸ ਕੁ ਦਿਨ ਹਜੇ ਲੈ ਜੂਗੀ ਕਰਮਾਂ ਵਾਲੀ, ਬਣੂ ਬਣੂ ਪੂਰਾ, ਤੇ ਉਹਦੇ ਹਿਸਾਬ ਨਾਲ ਕੋਈ ਵੀਰ ਸੌਦਾ ਕਰ ਲਿਓ।
ਹਾਂਜੀ।
ਠੀਕ ਆ। ਤੇ ਫੇਸ ਕੁਆਲਿਟੀ ਚੰਗੀ ਆ। ਤੇ ਬਾਕੀ ਬਲਜੀਤ ਕੀ ਮੁੱਲ ਵਾੜੀ ਵੀਰਾਂ ਦਾ?
ਮੁੱਲ ਵੀਰ ਜੀ ਇਹ ਪੰਤਾਲੀ ਹਜ਼ਾਰ ਕਰਾਂਗੇ, ਹਜ਼ਾਰ ਰੁਪਈਆ ਛੋੜ ਕਰ ਦਾਂਗੇ, ਚੁਤਾਲੀ ਹਜ਼ਾਰ ਦੀ ਦੇ ਦਾਂਗੇ।
ਆਹ ਪੰਤਾਲੀ ਚੋਂ ਚੁਤਾਲੀ ਦੀ।
ਹਾਂਜੀ, ਵੱਛੀ ਤੇ ਭਾਵੇਂ ਪੰਜਾਹ ਦੀ ਵਿਕ ਜੇ, ਬਹੁਤ ਚੰਗੀ ਵੱਛੀ ਆ।
ਹਾਂ ਹਾਂ ਹਾਂ, ਬਾਕੀ ਅੱਗੇ ਸੀਜ਼ਨ ਦੇ ਹਿਸਾਬ ਨਾਲ ਵਾਧੇ ਬੰਦੀ ਆ।
ਹਾਂਜੀ ਹਾਂਜੀ, ਚੁਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂ ਲਓ ਜੀ ਚੁਤਾਲੀ ਹਜ਼ਾਰ, ਚੁਤਾਲੀ ਹਜ਼ਾਰ ਦੀ ਭਰਾਵੋ ਇਹ ਵੈੜ ਮਿਲ ਜੂਗੀ ਤੁਹਾਨੂੰ।
ਹਾਂਜੀ
ਤੇ ਬਾਕੀ ਕਮਾਲ ਦੀ ਆ, ਸੋਹਣੀ ਆ ਕਰਮ ਵਾਲੀ, ਜਿੰਨੀ ਵੀ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਸਾਫ ਸੁਥਰੀ ਆ, ਲੇਵੇ ਦੀ, ਥਣ ਭਾਂਡੇ ਦੀ, ਬਾਡੀ ਬਣਤਰ ਦੀ, ਫੇਸ ਕੁਆਲਿਟੀ ਤੁਸੀਂ ਵੇਖ ਲਈ ਆ, ਸਾਫ ਸੁਥਰੀ। ਇਸ ਤੋਂ ਬਾਅਦ ਇੱਕ ਦੂਜੇ ਨੰਬਰ ਤੇ ਆਹ ਵੈੜ ਆਪਾਂ ਦਿਖਾ ਦਈਏ। ਬਲਜੀਤ, ਇਹ ਸੂਈ ਆਪਣੇ ਕੋਲ।
ਹਾਂਜੀ, ਇਹ ਸੂਈ ਆ ਵੀਰ ਜੀ।
ਲਓ ਵੀ ਵੱਡੇ ਕੱਦ ਕਾਠ ਦੇ ਵਿੱਚ ਆ, ਪੂਰੀ ਵੱਡੀ ਆ, ਫੁੱਲ ਵੱਡੇ ਸਾਈਜ਼ ਵਿੱਚ। ਤੇ ਸੂਆ ਇਹ ਕਿੰਨਵਾਂ ਮੰਨ ਕੇ ਆਪਾਂ ਖਰੀਦੀ?
ਵੀਰ ਜੀ ਆਪਾਂ ਉਹ ਘਰ ਵਾਲੇ ਦੂਜਾ ਆਂਦੇ, ਆਪਾਂ ਤੀਜਾ ਮੰਨ ਕੇ ਲਈ ਆ।
ਤੀਸਰਾ।
ਹਾਂਜੀ,
ਠੀਕ ਹੈ ਜੀ। ਤੇ ਦਿਨ ਅੱਜ ਕਿੰਨੇ ਕੁ?
ਬਾਕੀ ਹੋਵੇ ਤੇ ਭਾਵੇਂ ਦੂਜਾ ਹੀ ਹੋਵੇ।
ਹਾਂ ਅੱਛਾ ਬਲਜੀਤ, ਕਿੰਨੇ ਦਿਨਾਂ ਚ ਦੱਸਿਆ ਸੀ ਇਹਨੂੰ?
ਬਾਕੀ ਇਹਨੂੰ ਵੀਰ ਜੀ ਦਸ ਦਿਨ ਹੋ ਗਏ ਜੋ।
ਦਸ ਕੁ ਦਿਨ।
ਆਹ ਵੱਛੀ ਜੋ ਇਹਦੀ।
ਮਗਰ ਵੱਛੀ ਆ।
ਹਾਂਜੀ ਹਾਂਜੀ
ਲਓ ਜੀ ਮਗਰ ਵੱਛੀ ਆ ਦੋਸਤੋ। ਆ ਬੱਚਾ ਵੇਖੋ, ਦਸਾਂ ਦਿਨਾਂ ਦੀ ਸੂਈ ਆ। ਸੂਆ ਤੁਹਾਨੂੰ ਦੱਸ ਹੀ ਦਿੱਤਾ ਵੀਰ ਨੇ ਵੀ ਦੂਜਾ ਮੰਨ ਕੇ ਚਾਹੇ ਕੋਈ ਤੀਜਾ ਸਮਝ ਕੇ ਵੀ ਲੈ ਲੇ। ਤੇ ਥਣ ਜਿਹੜਾ ਦੋਸਤੋ ਮੱਝਾਂ ਵਾਲਾ ਕਹਿ ਦਿੰਦੇ ਨਾ ਵੀ ਮੱਝਾਂ ਵਾਲਾ ਥਣ ਲੱਗਾ, ਵੀ ਲੰਬਾ ਥਣ ਆ ਦੋਸਤੋ, ਸਪੇਸ ਵਿੱਥਾ ਵਿਰਲਾ, ਕੋਈ ਚੱਪੇ ਚੱਪੇ ਤੇ ਥਣ ਆ।
ਹਾਂਜੀ।
ਤੇ ਬਲਜੀਤ ਹੁਣ ਦੁੱਧ ਕਿੰਨਾ ਚਵਾ ਦਈਏ?
ਦੁੱਧ ਵੀਰ ਜੀ ਇਹਦੇ ਪੰਦਰਾਂ ਕਿਲੋ ਹੋਊਗਾ ਹਾਜ਼ਰ।
ਪੰਦਰਾਂ ਕਿਲੋ।
ਹਾਂਜੀ।
ਲਓ ਵੀ ਭਰਾਵੋ ਪੰਦਰਾਂ ਕਿਲੋ ਦੁੱਧ ਆ। ਤੇ ਬਾਕੀ ਬਰੀਕੀ ਕਾਫੀ ਆ, ਕਿਉਂਕਿ ਥਣ ਥੁਣ ਬਹੁਤ ਜ਼ਿਆਦਾ ਸਫਾਈ ਵਾਲਾ। ਮੈਂ ਤੁਹਾਨੂੰ ਇੱਕ ਵਾਰੀ ਥੋੜ੍ਹਾ ਜਿਹਾ ਨੇੜੇ ਤੋਂ ਦਿਖਾਊਂਗਾ। ਬਲਜੀਤ ਇੱਕ ਵਾਰੀ ਮਾੜਾ ਜਿਹਾ ਰੋਕ ਦਈਏ ਵੀਰ ਇੱਥੇ ਵਾਲੇ। ਸੋ ਚਾਰੇ ਥਾਣਾ ਦੋਸਤੋ ਸਪੇਸ ਸਪੂਸ ਕਾਫੀ ਸੋਹਣੀ ਆ, ਵਿਰਲ ਵਧੀਆ, ਕੱਦ ਵੀ ਵੱਡਾ ਪੂਰਾ। ਕੋਈ ਵੀਰ ਬਾਅਦ ਫੋਨ ਕਰਦਾ ਵੀ ਕੱਦ ਬਾਰੇ ਜ਼ਰੂਰ ਦੱਸਿਆ ਜਾਵੇ ਤਸੱਲੀ ਦੇ ਨਾਲ। ਕੱਦ ਵੱਡਾ ਭਰਾਵੋ, ਜਿੱਦਾਂ ਆਪਾਂ ਨਾਰਮਲ ਕੈਚਅਪ ਬਰੀਡ ਦਾ ਕੱਦ ਦੇਖਦੇ ਹਾਂ। ਬਾਕੀ ਇਹ ਕਿਤੇ ਨਾ ਕਿਤੇ ਕ੍ਰੋਸ ਵਿੱਚ ਆ ਕਿ ਗਰਮੀ ਵਿੱਚ ਬਹੁਤ ਸਖਾਈ ਆ, ਕਿਸੇ ਤਰ੍ਹਾਂ ਦੀ ਕੋਈ ਗਰਮੀ ਗੁਰਮੀ ਮਨਾਈ ਮਨਾਉਣੀ ਨਹੀਂ ਕਿ ਜਿਵੇਂ ਇੱਕ ਪਿਓਰਿਟੀ ਦੇ ਵਿੱਚ ਬੈਠਦਾ। ਪਹਿਲਾਂ ਆਪਾਂ ਜ਼ਿਕਰ ਕਰਤਾ ਵੀ ਪ੍ਰਬੰਧ ਜ਼ਿਆਦਾ ਕਰਨਾ ਪੈਂਦਾ। ਆਹ ਲਓ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਬਲਜੀਤ ਸਿੰਘ, ਥਣ ਤੋਂ ਵੇਖ ਕੇ ਪਤਾ ਲੱਗਦਾ ਵੀ ਚੋਣ ਚੂਣ ਤਾਂ ਬਿਲਕੁਲ ਇੱਕ ਨੰਬਰ ਹੋਊ।
ਹਾਂਜੀ, ਬਹੁਤ ਜ਼ਿਆਦੀ ਪੋਲੀ ਵੀਰ ਜੀ, ਬਾਕੀ ਠੰਡੀ ਸੀਲ, ਕੋਈ ਇਹ ਨਹੀਂ ਸਟਾਕਲ ਨਹੀਂ।
ਹਾਂ ਲਓ ਜੀ, ਹਾਂ ਲਓ ਵੀ।
ਹਾਂਜੀ।
ਅੱਛਾ ਬਲਜੀਤ, ਕਿੰਨੀ ਮੰਗ ਕਰਦੇ ਆ ਜੀ?
ਇਹਦਾ ਮੁੱਲ ਵੀਰ ਜੀ ਕਰਾਂਗੇ ਪੰਜਾਹ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਆਹ ਪੰਤਾਲੀ ਦੀ।
ਹਾਂਜੀ, ਹੋਰ ਪੰਜ ਸੌ ਛੋਟ ਕਰ ਦਾਂਗੇ, ਚੁਤਾਲੀ ਜੀ ਜਾਣ ਦਾਂਗੇ।
ਠੀਕ ਹੈ ਜੀ, ਠੀਕ ਆ।
ਹਾਂਜੀ।
ਲਓ ਵੀ ਪੰਤਾਲੀ ਜੇ ਡਿਮਾਂਡ ਕਿੰਨੀ ਵੀ ਆ,
ਵੈੜ ਤੇ ਭਾਵੇਂ ਵੇਖੋ ਕਿੱਡੀ ਆ, ਪੰਜਾਹ ਪਚਵੰਜਾ ਹਜ਼ਾਰ ਦੀ ਵੈੜ ਆ।
ਬਿਲਕੁਲ ਬਿਲਕੁਲ, ਪਰ ਚੁਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ, ਚੁਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂ ਲਓ ਜੀ, ਚੁਤਾਲੀ ਹਜ਼ਾਰ ਦੀ ਇਹ ਮਿਲ ਜੂਗੀ ਤੁਹਾਨੂੰ।
ਹਾਂਜੀ
ਬਾਕੀ ਮੁੱਲ ਵੀ ਜਾਇਜ਼ ਆ ਦੋਸਤੋ, ਸਹੀ ਮੁੱਲ ਆ। ਦੁੱਧ ਅੱਗੇ ਕੀ ਕਿਸੇ ਵੀਰ ਨੇ ਆਪਦਾ ਐਸਟੀਮੇਟ ਲਾ ਹੀ ਲੈਣਾ ਆ।
ਵੀਰ ਜੀ, ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਦੁੱਧ ਦਊਗੀ।
ਹੁਣ ਆਪਾਂ ਕਿੰਨਾ ਦੱਸੇ, ਪੰਦਰਾਂ ਕਿ ਚੌਦਾਂ?
ਪੰਦਰਾਂ ਕਿਲੋ।
ਪੰਦਰਾਂ ਪੰਦਰਾਂ ਕਿਲੋ ਅੱਜ ਤੁਸੀਂ ਇਸ ਘਰੋਂ ਚੋਕੇ ਲੈ ਕੇ ਜਾ ਸਕਦੇ ਜੇ।
ਹਾਂਜੀ
ਬਾਕੀ ਅੱਗੇ ਸੇਵਾ ਦੋਸਤੋ ਚੰਗੀ ਕਰ ਲਓਗੇ ਤਾਂ ਵਧੇਰੇ ਦੁੱਧ ਲੈ ਲਓਗੇ। ਤੇ ਇਸ ਤੋਂ ਬਾਅਦ ਬਲਜੀਤ ਆਪਣੇ ਕੋਲ ਤੀਜੇ ਨੰਬਰ ਤੇ ਆ ਵੱਛੀ, ਇਹ ਵੈੜ ਕਿੰਨੇ ਸੂਵੇ?
ਹਾਂਜੀ। ਇਹ ਵੀਰ ਜੀ ਦੂਜਾ ਸੂਆ ਜੇ ਦਾ।
ਦੂਜਾ।
ਹਾਂਜੀ।
ਲਓ ਜੀ, ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ?
ਇਹਨੂੰ ਵੀਰ ਜੀ ਅੱਠ ਦਿਨ ਹੋ ਗਏ ਜੋ ਅੱਜ।
ਅੱਠ ਦਿਨ।
ਹਾਂਜੀ।
ਲਓ ਜੀ, ਸੀਲ ਸਲਾਗ ਪੂਰੀ ਆ, ਅੱਠਾਂ ਕੁ ਦਿਨਾਂ ਦੀ ਸੂਈ ਆ ਭਰਾਵੋ।
ਹੜ।
ਆ ਲਓ, ਠੀਕ ਹੈ ਜੀ, ਅੱਠਾਂ ਕੁ ਦਿਨਾਂ ਦੀ ਸੂਈ ਆ। ਤੇ ਬੱਚਾ ਇਹਦੇ ਮਗਰ, ਲਓ ਜੀ ਮਗਰ ਇਹਦੇ ਵੀ ਵੱਛੀ।
ਇਹਦੇ ਮਗਰ ਵੱਛੀ ਆ ਜੀ। ਹਾਂਜੀ
ਠੀਕ ਆ, ਅੱਠਾਂ ਦਿਨਾਂ ਦੀ ਸੂਈ ਆ, ਮਗਰ ਵੱਛੀ ਆ, ਫੀਮੇਲ ਕਾਫ। ਠੀਕ ਆ, ਸੂਆ ਦੂਸਰਾ।
ਹਾਂਜੀ
ਬਾਕੀ ਕੱਦ ਇਹਦਾ ਵੀ ਜਿਹੜਾ ਪਹਿਲੀ ਬੈਠ ਦਿਖਾਈ ਆ, ਕੱਦ ਵੱਡਾ, ਵੇਲ ਵੂਲ ਚੰਗੀ ਆ, ਲੰਬਾਈ ਉਚਾਈ ਪੂਰੀ ਆ।
ਹਾਂਜੀ। ਇਹਦੀ ਆ ਵੱਛੀ ਜੋ।
ਲਿਆਓ ਜੀ, ਵੱਛੀ ਵੀ ਚੰਗੀ ਮਗਰ ਹੈ।
ਹਾਂਜੀ।
ਲੈ ਸੋ ਵੱਛੀ ਵੀ ਜਿਹੜੀਆਂ ਦੋਸਤੋ ਵੇਖੋ ਪੂਰੀਆਂ ਲੈਗ, ਲੰਬੀਆਂ ਲੱਤਾਂ, ਵੱਛੀ ਵੀ ਚੰਗੀ ਆ। ਤੇ ਬਲਜੀਤ ਇਹਦੇ ਥੱਲੇ ਹੁਣ ਦੁੱਧ ਆਪਾਂ ਕਿੰਨਾ ਚਵਾਉਣਾ?
ਇਹਦੇ ਥੱਲੇ ਵੀਰ ਜੀ ਚੌਦਾਂ ਕਿਲੋ ਚਵਾਵਾਂਗੇ ਆਪਾਂ।
ਚੌਦਾਂ ਕਿਲੋ।
ਹਾਂਜੀ।
ਲਓ ਵੀ ਚੌਦਾਂ ਕਿਲੋ ਦੋਸਤੋ ਦੁੱਧ ਇਸ ਬੈੜ ਦੇ ਥੱਲੇ ਆ ਹੁਣ ਮੌਜੂਦ। ਤੇ ਬਾਕੀ ਹਾਈਟ ਕੱਦ ਮੈਂ ਜ਼ਿਕਰ ਕਰਤਾ ਵੱਡੀ ਆ। ਥਾਣ ਇੱਕ ਵਾਰੀ ਤੁਹਾਨੂੰ ਫਿਰ ਨਜ਼ਦੀਕੀ ਤੋਂ ਦਿਖਾ ਦਾਂਗੇ। ਲੇਵੇ ਦੀ ਬਣਤਰ ਤੁਸੀਂ ਆ ਵੇਖ ਲਓ। ਠੀਕ ਆ, ਸੁਬਾਹ ਚਵਾਈ ਕਿੰਨੇ ਕੁ ਵਜੇ ਕਰੀ ਆਪਾਂ?
ਆਪਾਂ ਵੀਰ ਜੀ ਛੇ ਵਜੇ ਚਵਾਈ ਕੀਤੀ ਜੋ।
ਛੇ ਕੁ ਵਜੇ ਕੀਤੀ ਆ।
ਹਾਂਜੀ। ਇਹ ਨਹੀਂ ਵੀ ਆਪਾਂ ਡੱਕੀਆਂ ਹੋਣਗੀਆਂ।
ਠੀਕ ਹੈ ਜੀ, ਬਾਕੀ ਦਿਸੀ ਜਾਂਦਾ ਪਸ਼ੂ।
ਹਾਂਜੀ ਹਾਂਜੀ ਹਾਂਜੀ
ਹੁਣ ਇੱਕ ਕੁ ਵਜੇ ਦਾ ਸਮਾਂ ਹੋਇਆ ਦੁਪਹਿਰ ਦਾ, ਬਾਕੀ ਇੰਨਾ ਕੁ ਤਾਂ ਹੁਣ ਸ਼ਾਮ ਦੇ ਟਾਈਮ ਨੂੰ ਚਵਾਈ ਦੇ ਸਮੇਂ ਵੱਲ ਬੰਨਣਾ ਹੀ ਇਹਨੇ।
ਹਾਂਜੀ ਹਾਂਜੀ।
ਤੇ ਆਹ ਇੱਕ ਵਾਰੀ ਥਾਂ ਆ ਜਿਹੜਾ ਦੋਸਤੋ ਫੇਸ ਕੁਆਲਿਟੀ, ਕੰਨ ਕੁੰਨ ਵੇਖ ਸਕਦੇ ਤੁਸੀਂ। ਠੀਕ ਆ, ਠੀਕ ਹੈ ਜੀ। ਸੋ ਦੋਨੋਂ ਵਹਿੜਾਂ ਸੂਈਆਂ ਦੋਸਤੋ, ਦੋ ਮਗਰੀ ਬੱਚੀਆਂ ਨੇ, ਫੀਮੇਲ ਨੇ। ਬਾਕੀ ਜਿਹੋ ਜਿਹਾ ਪਸ਼ੂ ਪਸੰਦ ਆਊਗਾ ਉਹਦੀ ਨਰਖ ਪਰਖਾ ਤਸੱਲੀ ਉਹ ਘਰ ਆਣ ਕੇ ਕਰ ਲਿਓ। ਰੇਟ ਜੈਨੂਅਨ ਜਾਇਜ਼ ਰੇਟ ਹੀ ਆ। ਬਾਕੀ ਦੋਸਤੋ ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ। ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ, ਜਿਹੋ ਜਿਹਾ ਪਸ਼ੂ ਹੁੰਦਾ ਉਹੋ ਜਿਹਾ ਰੇਟ ਭਰਨਾ ਪੈਂਦਾ ਆਪਾਂ ਨੂੰ। ਤੇ ਅੱਜ ਵੀ ਜਿਹੜੀਆਂ ਨਾਰਮਲ ਹੀ ਆ ਵੈਸੇ ਰੇਟ ਪੰਜਾਹ ਤੋਂ ਬਿਲਕੁਲ ਅੰਦਰ ਬਾਹਰ ਹੀ ਹੋਣਗੇ ਜਿੰਨੀ ਵੀ ਆਪਾਂ ਉਮੀਦ ਕਰਦੇ ਹਾਂ। ਬਾਕੀ ਤੁਹਾਡੇ ਸਾਹਮਣੇ ਆ ਵਹਿੜਾਂ ਪ੍ਰੋਪਰ ਚੰਗੀਆਂ ਨੇ, ਸਾਫ ਸੁਥਰੀਆਂ ਨੇ ਥਣ ਭਾਂਡੇ ਵੱਲੋਂ ਵੀ ਤੇ ਬਾਡੀ ਬਣਤਰ ਵੱਲੋਂ ਵੀ। ਠੀਕ ਆ। ਤੇ ਲੈ ਬਲਜੀਤ, ਬਾਕੀ ਬਲਜੀਤ ਜਿਹੜੀਆਂ ਵਹਿੜਾਂ ਹੁਣ ਆਪਣੀਆਂ ਦੁੱਧ ਚਵਾਈ ਤੇ ਆ ਚੰਗੀਆਂ ਵੈਸੇ ਚੋਣ ਚੋਣ ਕੋਈ ਭੈਣ ਭਰਾ ਸੱਜਣ ਵੀ ਆਨਲਾਈਨ ਸੌਦਾ ਵੀ ਕਰਦਾ।
ਹਾਂਜੀ, ਐ ਆਪਣੇ ਵੀਰ ਜੀ ਆਪਣਾ ਆਨਲਾਈਨ ਕੋਈ ਕਰੂਗਾ, ਆਪਣੀ ਗਰੰਟੀ ਹੋਊਗੀ।
ਠੀਕ ਆ ਜੀ।
ਹਾਂਜੀ।
ਤੇ ਇਹਦੀ ਮੰਗ ਕੀ ਰਹੂਗੀ?
ਇਹਦਾ ਵੀਰ ਜੀ ਮੁੱਲ ਪੰਜਾਹ ਵਾ, ਦੋ ਹਜ਼ਾਰ ਰੁਪਇਆ ਛੋਟ ਕਰ ਦਾਂਗੇ।
ਹੂੰ ਹੂੰ ਅੜਤਾਲੀ ਦੀ।
ਹਾਂਜੀ, ਸਾਢੇ ਸੰਤਾਲੀ ਦੀ ਦੇ ਦਾਂਗੇ।
ਠੀਕ ਆ। ਲਓ ਜੀ,
ਹਾਂਜੀ, ਮੁੱਲ ਆਪਾਂ ਜਾਇਜ਼ ਹੀ ਰੱਖਣੇ ਆ।
ਸਾਢੇ ਸੰਤਾਲੀ ਹਜ਼ਾਰ ਦੀ ਭਰਾਵੋ ਮਿਲ ਜੂਗੀ।
ਹਾਂਜੀ।
ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਤੁਹਾਨੂੰ ਜਿਹੜੇ ਰੇਟ ਦੱਸਦੇ ਆ। ਬਾਕੀ ਅੱਗੇ ਕਿਸੇ ਵੀਰ ਦੀ ਸਮਝ ਆਪੋ ਆਪਣੀ ਹੁੰਦੀ ਆ। ਵਹਿੜਾਂ ਚੰਗੀਆਂ ਨੇ, ਖਰੀਦਣ ਵਾਲੀਆਂ ਨੇ, ਘਰੇਲੂ ਵੀਰ ਨੇ ਖਰੀਦਣੀਆਂ ਨੇ, ਬੇਝਿਜਕ ਕੋਈ ਸੌਦਾ ਤੁਸੀਂ ਕਰ ਸਕਦੇ ਜੇ। ਸੋ ਵਹਿੜਾਂ ਅੱਜ ਤਿੰਨ ਆਪਾਂ ਤੁਹਾਨੂੰ ਦਿਖਾਉਣੀਆਂ ਸੀ ਬਾਈ ਬਲਜੀਤ ਸਿੰਘ ਹੋਣਾ ਦੇ ਘਰੋਂ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸ਼ਾਹਬਾਜ਼ਪੁਰ ਕਰਨੀ ਆ ਦੋਸਤੋ, ਘੁਰਕ ਪਿੰਡ ਪਿੰਡ ਬਿਲਕੁਲ ਨਜ਼ਦੀਕ ਆ ਇੱਕ ਪਾਸੇ।
ਹਾਂ, ਨੰਬਰ ਆਪਣਾ ਵੀਰ ਜੀ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ।
ਤੇ ਬੋਲ ਦਈਏ ਨੰਬਰ? ਹਾਂ ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਨੰਬਰ ਬਿਲਕੁਲ ਸਕਰੀਨ ਤੇ ਲੱਗਾ ਹੈ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਗੱਲਬਾਤ ਕਰ ਲਿਓ ਵੀਰ ਵੀਰ ਬਲਜੀਤ ਸਿੰਘ ਦੇ ਨਾਲ। ਤੇ ਪਸ਼ੂ ਜਿਹੜੇ ਤੁਹਾਨੂੰ ਆਪਾਂ ਦਿਖਾਤੇ ਆ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।